ਤੇ ਜਿੱਥੇ ਇੱਕ ਉਹ ਸਾਹਮਣੇ ਝੰਡਾ ਦਿਸ ਰਿਹਾ, ਉੱਥੇ ਗੁਫਾ ਆ। ਇੱਥੇ ਆਪਾਂ ਸਾਰੇ ਨਤਮਸਤਕ ਹੁੰਦੇ ਆ ਤੇ ਬਿਲਕੁਲ ਉੱਪਰ ਉਹ ਚੋਟੀ ਤੇ ਉੱਥੇ ਚਰਨ ਪਾਦੁਕਾ ਮੰਦਿਰ ਹੈ। ਇਹ ਤਾਂ ਹੈਗੀ ਆ ਸ਼ਾਹ ਤਲਾਈ ਵਾਲੇ ਪਹਾੜ। ਇਸ ਤੋਂ ਉੱਪਰ ਜਿਹੜੇ ਉਹ ਅਗਲੇ ਪਾਸੇ ਦੇਖ ਰਹੇ ਆ, ਉਹ ਹੈਗੇ ਸ਼ਿਵ ਬੋੜੀ ਵਾਲੇ ਨਾ। ਇਸ ਤੋਂ ਅੱਗੇ ਜਿਹੜੇ ਆ, ਉਹ ਨੈਣਾ ਦੇਵੀ ਵਾਲੇ ਆ। ਜਿਹੜੀ ਤੀਸਰੀ ਲਹਿਰ ਆ ਨਾ, ਤੀਸਰੀ ਲਾਈਨ। ਸ਼ਾਹ ਤਲਾਈ ਤੋਂ ਬਾਬਾ ਜੀ ਆਏ ਸੀ ਮੋਰ ਤੇ ਸਵਾਰ ਹੋ ਕੇ ਤੇ ਫਿਰ ਇਸੀ ਜਗ੍ਹਾ ਤੇ ਆ ਕੇ ਇੱਥੇ ਰੁਕੇ ਸੀ। ਤੇ ਗੁਰੂ ਦੱਤਾਤਰਾ ਜੀ ਦਾ ਮੰਦਿਰ ਵੀ ਹੈ ਇੱਥੇ। ਗੁਰੂ ਦੱਤਾਤਰਾ ਜੀ ਵੀ ਇੱਥੇ ਆਏ ਆ।
ਸੰਗਤ ਇਸ ਕਰਕੇ ਘੱਟ ਆਉਂਦੀ ਕਿ ਲੋਕਾਂ ਨੂੰ ਇਸ ਜਗ੍ਹਾ ਦੇ ਬਾਰੇ ਚ ਹਾਲੇ ਤੇ ਪਤਾ ਨਹੀਂ ਹੈਗਾ ਕਿ ਬਾਬਾ ਜਦੋਂ ਸ਼ਾਹ ਤਲਾਈਓਂ ਆਏ ਮੋਰ ਤੇ, तो ਸਭ ਤੋਂ ਪਹਿਲਾਂ ਬਾਬਾ ਜੀ ਇੱਥੇ ਆਏ।
ਅੱਛਾ।
ਇੱਥੇ वैसे संगत को इस बारे में अभी तक पूरी जानकारी नहीं है ना।
ਜ਼ਿਆਦਾ ਚਲੋ, ਵੀਡੀਓ ਕੇ ਮਾਧਿਅਮ ਸੇ ਪਤਾ ਲੱਗ ਜਾਏਗਾ ਲੋਗੋਂ ਕੋ।
हाँ जी, हाँ जी।
ਸੰਗਤ ਬਾਬਾ ਜੀ ਦੇ ਦਰਸ਼ਨ ਨੂੰ ਆਉਂਦੀ ਹੈ ਤੇ ਉਹ ਇੱਕ ਵਾਰੀ ਚਰਨ ਪਾਦੁਕਾ ਜ਼ਰੂਰ ਆਵੇ।
ਹਾਂ, ਚਰਨ ਪਾਦੁਕਾ ਜ਼ਰੂਰ ਆਵੇ।
ਇਹ ਹੁਣ ਰਸਤਾ ਜਾ ਰਿਹਾ ਆਪਾਂ ਚਰਨ ਪਾਦੁਕਾ, ਤੇ ਚਰਨ ਪਾਦੁਕਾ ਬਿਲਕੁਲ ਗੁਫਾ ਦੇ ਉੱਪਰ ਆ। ਤੇ ਜਦੋਂ ਆਪਾਂ ਇੱਥੇ ਗੁਫਾ ਆ, ਗੁਫਾ ਦੇ ਨੀਚੇ ਬਿਲਕੁਲ ਥੱਲੇ ਹੈਗਾ ਆ ਬੌਲੀ, ਜਿੱਥੇ ਆਪਾਂ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਸੀਗੀ, ਜਿੱਥੋਂ ਜਲ ਲੈ ਕੇ ਬਾਬਾ ਜੀ ਦੀ ਗੁਫਾ ਤੇ ਇਸ਼ਨਾਨ ਕਰਾਉਂਦੇ ਆ। ਤੇ ਗੁਫਾ ਦੇ ਬਿਲਕੁਲ ਉੱਪਰ ਚਰਨ ਪਾਦੁਕਾ ਮੰਦਿਰ।
ਕਾਬੂ ਹੋਇਆ ਨਾ ਪੰਜਾਬ, ਕਹਿੰਦੇ ਪੰਜਾਬ ਚ ਬਚੇ, ਇੱਧਰ ਹੁਣ ਗੱਲ ਕਰ।
ਇਹ ਉਹ ਪਹਾੜ ਆ ਜਿਹਦੇ 'ਚ ਬਾਬਾ ਬਾਲਕ ਨਾਥ ਜੀ ਦੀ ਗੁਫਾ ਹੈ, ਇੱਥੇ ਬਾਬਾ ਜੀ ਵਾਸ ਕਰਦੇ ਆ। ਤੇ ਜਿੱਥੇ ਇੱਕ ਉਹ ਸਾਹਮਣੇ ਝੰਡਾ ਦਿਸ ਰਿਹਾ, ਉੱਥੇ ਗੁਫਾ ਆ। ਇੱਥੇ ਆਪਾਂ ਸਾਰੇ ਨਤਮਸਤਕ ਹੁੰਦੇ ਆ ਤੇ ਬਿਲਕੁਲ ਉੱਪਰ ਉਹ ਚੋਟੀ ਤੇ ਉੱਥੇ ਚਰਨ ਪਾਦੁਕਾ ਮੰਦਿਰ ਹੈ। ਰਸਤੇ ਦੇ ਨਜ਼ਾਰੇ ਵੀ ਬਹੁਤ ਵਧੀਆ ਆ। ਜਦੋਂ ਆਪਾਂ ਚਰਨ ਪਾਦੁਕਾ ਨੂੰ ਜਾਂਦੇ ਆ ਤੇ ਰਾਹ ਦੇ ਵਿੱਚ ਵਿਊ ਇੰਨੇ ਸ਼ਾਨਦਾਰ ਆਉਂਦੇ ਆ ਨਾ, ਆਹ ਦੇਖਿਓ। ਇਹ ਤਾਂ ਹੈਗੀ ਆ ਸ਼ਾਹ ਤਲਾਈ ਵਾਲੇ ਪਹਾੜ। ਇਸ ਤੋਂ ਉੱਪਰ ਜਿਹੜੇ ਉਹ ਅਗਲੇ ਪਾਸੇ ਦੇਖ ਰਹੇ ਆ, ਉਹ ਹੈਗੇ ਸ਼ਿਵ ਬੋੜੀ ਵਾਲੇ ਨਾ। ਇਸ ਤੋਂ ਅੱਗੇ ਜਿਹੜੇ ਆ, ਉਹ ਨੈਣਾ ਦੇਵੀ ਵਾਲੇ ਆ। ਜਿਹੜੀ ਤੀਸਰੀ ਲਹਿਰ ਆ ਨਾ, ਤੀਸਰੀ ਲਾਈਨ ਆਉਂਦੀ ਪਹਾੜਾਂ ਦੀ। ਤੇ ਇੱਥੋਂ ਰਸਤੇ ਵਿੱਚ ਹਨੂਮਾਨ ਜੀ ਦਾ ਮੰਦਿਰ ਆ। ਤੇ ਆਪਾਂ ਰਾਤ ਨੂੰ ਇੱਥੋਂ ਆਪਣੇ ਨੰਗੀ ਅੱਖ ਦੇ ਨਾਲ, ਮਤਲਬ ਕਿ ਦੂਰਬੀਨ ਤੋਂ ਬਿਨਾਂ ਵੀ ਨੈਣਾ ਦੇਵੀ ਦੀਆਂ ਲਾਈਟਾਂ ਮਾਤਾ ਦੀਆਂ, ਨੈਣਾ ਦੇਵੀ ਮਾਤਾ ਦੀਆਂ ਲਾਈਟਾਂ ਚੋਟੀ ਤੇ ਜਗਦੀਆਂ ਦੇਖ ਸਕਦੇ ਆ।
ਤੇ ਮੌਂਕੀ ਇੱਧਰ ਵੀ ਹੈਗੇ ਆ, ਪ੍ਰਸ਼ਾਦ ਲੈ ਕੇ ਆਉਂਦੇ ਆ ਤੇ ਮੌਂਕੀਆਂ ਤੋਂ ਜ਼ਰੂਰ ਬਚੋ। ਬਚੋ ਮਤਲਬ ਕਿ ਲੁਕੋ ਕੇ ਰੱਖੋ। ਆ ਦੇਖੋ, ਪ੍ਰਸ਼ਾਦ ਹੀ ਖੋਹ ਕੇ ਲਗਿਓ ਆ। ਸੰਗਤ ਬਹੁਤ ਘੱਟ ਆਉਂਦੀ ਹੈ ਇੱਧਰ ਨੂੰ ਨਾ, ਯਾਨੀ ਜਿੰਨੀ ਵਾਰ ਵੀ ਆਈ ਹੈ ਸੰਗਤ ਜ਼ਿਆਦਾ ਨਹੀਂ ਹੁੰਦੀ ਇੱਧਰ, ਘੱਟ ਹੁੰਦੀ ਆ। ਇਹਦੇ ਥੱਲੇ ਗੁਫਾ ਤੇ ਬਹੁਤ ਜ਼ਿਆਦਾ ਰਸ਼ ਰਹਿੰਦਾ, ਸੰਗਤ ਸਾਰੀ ਨਤਮਸਤਕ ਹੁੰਦੀ ਆ, ਇੱਧਰ ਬਹੁਤ ਘੱਟ ਆਉਂਦੇ ਆ। ਜਾਂ ਤਾਂ ਪਤਾ ਨਹੀਂ, ਪਤਾ ਤਾਂ ਪਰ ਸਾਰਿਆਂ ਨੂੰ ਹੈ ਨਾ, ਨਾ ਪਤਾ ਵਾਲੀ ਤਾਂ ਗੱਲ ਨਹੀਂ ਹੈਗੀ। ਪੰਡਿਤ ਜੀ, ਇੱਥੇ ਜਿਹੜੇ ਚਰਨ ਪਾਦੁਕਾ ਸੀ, ਬਾਬਾ ਜੀ ਇੱਥੋਂ ਮੋਰ ਸਵਾਰੀ ਉੜੇ ਸੀ?
ਸ਼ਾਹ ਤਲਾਈ ਤੋਂ ਆਏ ਥੇ ਇੱਥੇ।
ਉਹ ਇੱਥੇ ਆਏ ਸੀ ਸਿੱਧੇ?
ਇੱਥੇ ਆਏ, ਫਿਰ ਚਰਨ ਲੱਗੇ ਹਨ।
ਅੱਛਾ, ਤੇ ਇਸ ਤੋਂ ਬਾਅਦ ਫਿਰ ਗੁਫਾ ਤੇ ਗਏ ਸੀ। ਅੱਛਾ, ਮੈਨੂੰ ਪਤਾ ਲੱਗਿਆ ਇੱਥੋਂ ਵੀ ਗੁਫਾ ਥੱਲੇ ਨੂੰ ਜਾਂਦੀ ਹੈ, ਇਹ ਵੀ ਹੈਗੀ ਗੱਲ ਸਹੀ ਹੈ ਜਾਂ ਨਹੀਂ? ਇਦਾਂ ਦੀ ਨਹੀਂ ਗੱਲ ਨਾ? ਓਕੇ, ਗੁੱਡ। ਤੇ ਪੰਡਿਤ ਜੀ ਨੇ ਦੱਸਿਆ ਵੀ ਜਦੋਂ ਸ਼ਾਹ ਤਲਾਈ ਤੋਂ ਬਾਬਾ ਜੀ ਆਏ ਸੀ ਮੋਰ ਤੇ ਸਵਾਰ ਹੋ ਕੇ, ਤੇ ਫਿਰ ਇਸੀ ਜਗ੍ਹਾ ਤੇ ਆ ਕੇ ਇੱਥੇ ਰੁਕੇ ਸੀ। ਇੱਥੇ ਰੁਕੇ ਸੀ ਤੇ ਬਾਬਾ ਜੀ ਦੇ
ਭਰਤਰੀ ਵੀ ਇੱਥੇ ਮਿਲੇ ਸੀ।
ਅੱਛਾ, ਰਾਜਾ ਭਰਤਰੀ ਵੀ ਉਹ ਵੀ ਬਾਬਾ ਜੀ ਨੂੰ ਇੱਥੇ ਮਿਲੇ ਸੀਗੇ।
ਆਏ ਸੀ, ਪਿੱਛੇ ਪਿੱਛੇ ਆ ਗਏ ਥੇ।
ਠੀਕ, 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 ਠੀਕ। ਤੇ ਇਸ ਤੋਂ ਬਾਅਦ ਫਿਰ ਗੁਫਾ 'ਚ ਗਏ ਹੈ ਨਾ? ਠੀਕ ਹੈ ਜੀ। ਚਰਨ ਪਾਦੁਕਾ ਤਾਂ ਹੀ ਪਿਆ ਵੀ ਬਾਬਾ ਜੀ ਦੇ ਚਰਨ ਪਏ ਆ। ਚਰਨ ਤਾਂ ਵੈਸੇ ਹਰ ਜਗ੍ਹਾ ਤੇ ਹੀ ਆ ਉਹਨਾਂ ਦੇ।
ਹਾਂਜੀ, ਹਾਂਜੀ।
ਪਰ ਜਦੋਂ
ਇੱਥੇ ਪਹਿਲੇ ਆ ਕੇ ਇੱਥੇ ਪਏ ਥੇ ਚਰਨ।
ਇੱਥੇ ਚਰਨ ਪਏ ਸੀ ਜਦੋਂ ਸ਼ਾਹ ਤਲਾਈ ਤੋਂ ਆਏ ਆ। ਓਕੇ। ਤੇ ਗੁਰੂ ਦੱਤਾਤਰਾ ਜੀ ਦਾ ਮੰਦਿਰ ਵੀ ਹੈ ਇੱਥੇ। ਗੁਰੂ ਦੱਤਾਤਰਾ ਜੀ ਵੀ ਇੱਥੇ ਆਏ ਆ?
ਨਹੀਂ, ਨਹੀਂ।
ਉਹ ਨਹੀਂ ਆਏ, ਉਹ ਤਾਂ ਗੁਜਰਾਤ 'ਚ ਹੀ ਹੈ ਨਾ? ਗੁਜਰਾਤ 'ਚ ਆ, ਠੀਕ। ਬਟ ਇਹ ਤਾਂ ਸੰਗਤ ਘੱਟ ਨਹੀਂ ਆਉਂਦੀ ਹੈ?
ਸੰਗਤ ਇਸ ਕਰਕੇ ਘੱਟ ਆਉਂਦੀ ਕਿ ਲੋਕਾਂ ਨੂੰ ਇਸ ਜਗ੍ਹਾ ਦੇ ਬਾਰੇ ਚ ਹਾਲੇ ਤੇ ਪਤਾ ਨਹੀਂ ਹੈਗਾ ਕਿ ਬਾਬਾ ਜਦੋਂ ਸ਼ਾਹ ਤਲਾਈਓਂ ਆਏ ਮੋਰ ਤੇ, ਤੋ ਸਭ ਤੋਂ ਪਹਿਲਾਂ ਬਾਬਾ ਜੀ ਇੱਥੇ ਆਏ। ਅੱਛਾ। ਇੱਥੇ ਬਾਬਾ ਜੀ ਦੇ ਚਰਨ ਲੱਗੇ।
ਠੀਕ ਹੈ।
फिर राजा भरतरी बाबा के पीछे पीछे आ गए शाह तलाई से।
अच्छा।
फिर वो भी बाबा जी को यहीं पे मिले थे।
अच्छा जी।
हाँ जी। अब वैसे संगत को इस बारे में अभी तक पूरी जानकारी नहीं है ना।
ज्यादा जानकारी नहीं है अभी।
हाँ जी, इस करके लोग यहाँ पे बहुत कम आते हैं यहाँ पे।
कम आते हैं ना।
हाँ जी।
चलो, वीडियो के माध्यम से पता लग जाएगा लोगों को।
हाँ जी, हाँ जी।
तो ये सामने शिवलिंग है और इधर वो दो जगह मूर्ति स्थापना हुई है, गणेश जी की, शिव जी की, बाबा बालकनाथ जी की।
हाँ जी। हाँ जी, ये कार्तिकेय भी है एक।
कार्तिकेय भी है ना?
हाँ जी।
हाँ जी।
और एक तो शनिदेव का भी मंदिर है
एक शनिदेव का मंदिर है साथ में ही, और गुरु दत्तात्रेय बाबा जी के गुरु हैं, उनका मंदिर है। हाँ जी।
तो आने वाली संगत को क्या बोलोगे अभी वीडियो देखकर आप?
हम यही बोलेंगे कि वीडियो देखकर यहाँ पे जरूर आएं, यहाँ पे बाबा जी के चरण लगे हुए हैं। हाँ जी।
दिखाना ऐसे कहाँ पे, तो हाथ से हाथ बताना।
ये बाबा जी के चरण लगे हुए हैं।
ठीक, ठीक, ठीक।
हाँ जी।
एक मिनट, आ जाता हूँ।
ये बाबा जी के
ये बाबा जी के
हाँ जी। ये बाबा जी के चरण लगे हुए हैं, जो बाबा जी शाहतलाई से आए थे। ये तो ऐसे बनाई हुई, ये है बाबा जी के चरण।
ये बाबा जी के चरण।
हाँ जी।
ठीक, ठीक, ठीक। अच्छा, ये पता है किसी को कि बाबा जी कितना टाइम पहले आए थे? ये कोई है?
ये अभी नहीं।
कोई थोड़ा बहुत सैकड़े साल या हजारों साल, ऐसा कुछ है?
नहीं, हजारों तो नहीं है।
सैकड़े हो सकते हैं, क्योंकि शाहतलाई में बोर्ड है ना, तो वो मेरे को याद है, बच्चे हम छोटे छोटे थे तो हमने बोर्ड देखी है वो।
सैकड़े हो सकते हैं। हाँ जी। हाँ जी, हाँ जी।
तो वो सैकड़ों साल बोल सकते हैं।
सैकड़ों साल, 1000 साल नहीं है इसमें।
सैकड़ों साल ना?
हाँ जी, हाँ जी।
ओके, ठीक है जी।
ये बाबा जी के गुरु दत्तात्रेय जी का मूर्ति, उनका मंदिर है ये। चरण पादुका के साथ ही गुरु दत्तात्रेय का मंदिर।
ये ऊपर, ये तो बहुत पुराना मंदिर लग रहा है ना?
हाँ, बहुत पुराना है ये जी।
ये नीचे वाला तो नया हो गया ना सर? नीचे
इस पे नया बना दिया। नहीं, इकट्ठा बना था, पर इस पे टाइल लग गई है इस पे।
ਠੀਕ, ਠੀਕ।
जी।
ਚਲੋ, ਅਸੀਂ ਤਾਂ ਆਉਂਦੇ ਰਹਿੰਦੇ ਆ ਜੀ।
हाँ जी, चलो।
ਸਾਡਾ ਇਹ ਜਦੋਂ ਆਈਏ ਅਸੀਂ ਤਾਂ ਜਿੱਥੇ ਹੋ ਕਿਸੇ ਵੇਲੇ ਨਹੀਂ ਵੀ ਆ ਹੁੰਦਾ। ਜ਼ਿਆਦਾਤਰ ਸੰਗਤ ਇਦਾਂ ਹੈ ਨਾ, ਪੌੜੀਆਂ ਦੇਖ ਕੇ ਥੋੜੇ ਥੱਲੇ ਮੱਥਾ ਟੇਕ ਜਾਂਦੀ ਹੈ।
हाँ, आधी संगत तो ऐसे चली जाती कि बहुत ऊपर है, पौड़ियाँ चढ़ना पड़ेगा, इस करके।
ਠੀਕ ਹੈ ਜੀ।
ठीक है, जय बाबे।
ਜੈ ਬਾਬਾ ਜੀ। ਅੱਛਾ, ਇੱਕ ਗੱਲ ਹੋਰ ਹੈ ਕਿ ਸ਼ਨੀਦੇਵ ਜੀ ਦਾ ਮੰਦਿਰ, ਆ ਜਾਓ, ਉੱਧਰ ਵੀ ਆ ਜਾਓ।
हाँ जी, ये न्याय के देवता शनिदेव का मंदिर। ये शिव जी का मंदिर, शिवलिंग की स्थापना हुई है यहाँ पे। ये बाबा जी के चरण पादुका के साथ ही शिव जी का मंदिर है। और ये सूर्य नारायण भगवान के, ये तो शिव जी का ये बजाने वाला, जब आरती होती है तब इसका। और ये बाबा जी का धूना, बाबा जी का धूना। ये बाबा बालकनाथ जी का ये भी मंदिर है एक, ये बाबा बालकनाथ जी का मंदिर।
ਜਿਹੜੀਆਂ ਮੂਰਤੀਆਂ ਹੈ, ਮੂਰਤੀਆਂ ਕਿਹੜੀਆਂ? ਸਾਰੀਆਂ ਵਾਈਟ ਵਾਈਟ ਹੀ ਆ ਨਾ?
हाँ जी।
ਕਿਸ ਚੀਜ਼ ਦੀਆਂ ਮੂਰਤੀਆਂ ਹੈ?
ये संगमरमर की है ये।
ਸਾਰੀਆਂ ਸੰਗਮਰਮਰ ਦੀਆਂ ਨਾ?
संगमरमर की।
ਤੇ ਜਿਹੜੀ ਬਾਬਾ ਬਾਲਕ ਨਾਥ ਜੀ ਦੀ ਹੈ ਇਹ?
हाँ जी, ये पत्थर की है ये।
ਇਹ ਪੱਥਰ ਕੀ ਹੈ ਨਾ?
हाँ जी।
ਠੀਕ, ਠੀਕ।
हाँ जी, बाकी संगमरमर की है सभी ये।
ਇਹ ਇੱਥੇ ਮਿਲਦਾ ਨਾ ਸ਼ੱਕਰ ਦਾ ਪ੍ਰਸ਼ਾਦ, ਉਹ ਖੰਡ ਤੇ ਸ਼ੱਕਰ ਦਾ?
हाँ, ये जो रखा है ये।
<laughs> ਠੀਕ, ਠੀਕ।
ये मिलता है यहाँ पे।
ਸੰਗਤ ਬਾਬਾ ਜੀ ਦੇ ਦਰਸ਼ਨ ਨੂੰ ਆਉਂਦੀ ਹੈ ਤੇ ਉਹ ਇੱਕ ਵਾਰੀ ਚਰਨ ਪਾਦੁਕਾ ਜ਼ਰੂਰ ਆਵੇ।
हाँ, चरण पादुका जरूर आवे।
ਜਿੱਥੇ ਬਾਬਾ ਜੀ ਦੇ
जिथे बाबा जी के चरण पड़े थे जब शाहतलाई से आए थे, मोर ते सवार होके, तो सबसे पहले यहीं पे आए थे।
ਕਿਉਂਕਿ ਮੈਂ ਵੀਡੀਓ 'ਚ ਪਿੱਛੇ ਦੱਸਦਾ ਆਇਆ, ਮੈਂ ਕਿਹਾ ਵੀ ਲੋਕ ਬਹੁਤ ਪਤਾ ਤਾਂ ਹੈਗਾ ਪਰ ਇੱਕ ਪੌੜੀਆਂ ਕਰਕੇ ਜ਼ਿਆਦਾ ਚੜ੍ਹਦੇ ਨਹੀਂ ਹੈ ਨਾ।
हाँ, ये कारण भी हो सकता है, पौड़ियाँ करके संगत
क्योंकि कई बंदे मेरे को वीडियो बोल देते हैं, यार मेरे को पता था। तो चलो आप तो यहाँ पे पंडित है, आप तभी मैंने आपसे सीधी बात कर ली।
हाँ जी।
वे बहुत कम आते हैं ना यहाँ पे?
हाँ जी, हाँ जी, कम आते हैं यहाँ पे संगत।
ਵੀਡੀਓ ਦੇਖ ਕੇ ਹੋਰ ਆਉਣਗੇ ਜੀ।
हाँ जी, आएंगे।
ਕਈਆਂ ਨੂੰ ਪਤਾ ਵੀ ਨਹੀਂ ਹੈਗਾ ਨਾ।
हाँ जी।
ਜਿੱਦਾਂ ਹੁਣ ਮੈਂ ਥੱਲੇ ਬੌਲੀ ਦੀ ਵੀਡੀਓ ਪਾਈ ਸੀਗੀ ਪਿੱਛੇ, ਤੇ ਉਹਨਾਂ ਨੂੰ ਨਹੀਂ ਪਤਾ ਸੀ, ਬੌਲੀ ਬਾਰੇ ਨਹੀਂ ਪਤਾ ਸੀਗਾ।
हाँ जी।
ਉਹ ਮਾਤਾ ਰਤਨੋ ਦੀ ਰਸੋਈ ਦੀ ਪਾਈ ਸੀ, ਉਹਦਾ ਨਹੀਂ ਪਤਾ ਸੀਗਾ।
हाँ जी, हाँ जी।
ਤੇ ਏਦਾਂ ਹੌਲੀ ਹੌਲੀ ਪਤਾ ਲੱਗਦਾ, ਸਾਨੂੰ ਵੀ ਨਹੀਂ ਪਤਾ ਸੀ, ਪੁੱਛ ਪੁੱਛ ਕੇ ਕਿਸੇ ਵੇਲੇ।
जब पता चलेगा
ਥਾਣਾ ਸੀਗਾ ਜਿੱਥੇ ਬਾਬਾ ਜੀ ਨੂੰ ਲੈ ਕੇ ਗਏ ਸੀ ਬੜਸਰ।
हाँ जी।
ਉਹ ਵੀ ਪਾਈ ਸੀਗੀ।
हाँ जी, हाँ जी।
ਚਲੋ ਠੀਕ ਹੈ ਜੀ, ਜੈ ਬਾਬਾ।
ਜੈ ਬਾਬੇ ਦੀ।